ਲੈ ਵੀ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆ ਆਪਾਂ ਡਬਲ ਸੈਕਰੋਨਾਈਜੇਸ਼ਨ ਦੇ ਬਾਰੇ। ਜਿਵੇਂ ਪਹਿਲੀ ਸੈਕਰੋਨਾਈਜੇਸ਼ਨ ਸੀਗੀ, ਉਹ ਤਾਂ ਆਪਣੀ 9 ਦਿਨਾਂ 'ਚ ਪੂਰੀ ਹੋ ਜਾਂਦੀ ਸੀ ਤੇ ਇਹ ਆਪਣੀ ਹੁੰਦੀ ਹੈ 19 ਦਿਨਾਂ 'ਚ ਪੂਰੀ। ਤੇ ਦੋਨਾਂ ਦਾ ਅਲੱਗ-ਅਲੱਗ ਰਿਜ਼ਲਟ ਆ, ਦੋਨੇ ਹੀ ਵਧੀਆ ਨੇ ਅਕੋਰਡਿੰਗ ਟੂ ਕੇਸ, ਮਤਲਬ ਵੀ ਕਿਵੇਂ ਦਾ ਕੇਸ ਆ, ਉਹ ਆਪਾਂ ਨੂੰ ਡਾਇਗਨੋਸ ਪਸ਼ੂ ਦੇ ਹੱਥ ਅੰਦਰ ਹੱਥ ਪਾ ਕੇ ਜਾਂ ਕੇਸ ਹਿਸਟਰੀ ਲੈ ਕੇ ਪਤਾ ਲੱਗਦਾ ਹੈਗਾ। ਉਸ ਅਕੋਰਡਿੰਗ ਆਪਾਂ ਫਿਰ ਇਹਦੀ ਜੀਪੀਜੀ ਕਰਦੇ ਆਂਗੇ ਜਾਂ ਇਹਨੂੰ ਸੈਕਰੋਨੇਸ਼ਨ ਕਹਿ ਦਿੰਦੇ ਆਂਗੇ। ਇਹਦੇ ਆਪਾਂ ਡਬਲ ਕੀਤੀ ਸੀਗੀ, ਉਹਦੇ ਸਾਰੇ ਟੀਕੇ ਉਹ ਡਬਲ ਡਬਲ ਲੱਗਦੇ ਹੈਗੇ ਤੇ ਬਹੁਤ ਹੀ ਚੰਗੀ ਹੀਟ ਕੱਢੀ ਹੈਗੀ। ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਅਸੀਂ ਸੈਕਰੋਨੇਸ਼ਨ ਕਰਤੀ, ਸਾਡੀ ਰਹੀ ਨਹੀਂ। ਬਾਈ, ਪਹਿਲਾਂ ਉਹਨੂੰ ਮਿਨਰਲ ਮਿਕਸਚਰ ਖਵਾਓ, ਪਾਊਡਰ ਪਾਓ ਚੰਗੇ ਤੇ ਫੇਰ ਜਾ ਕੇ ਕਿਤੇ ਪਸ਼ੂ ਕਨਸੀਵ ਕਰਦਾ ਗਾ। ਕੱਲੀ ਸੈਕਰੋਨੇਸ਼ਨ ਨਾਲ ਨਹੀਂ, ਆਪਾਂ ਹਾਰਮੋਨ ਬਦਲਣਾ ਨਹੀਂ। ਤੇ ਇਹ ਐਸੇ ਵੀ ਨਾ ਲਾਇਆ ਕਰੋ, ਆਪਦਾ ਧਿਆਨ ਨਾਲ ਲਾਇਆ ਕਰੋ। ਤੇ ਬਾਕੀ ਗੰਨ ਦੇਖੋ ਤੁਸੀਂ, ਹੋਈ ਹੈ ਨਾ ਪੂਰੀ ਕ੍ਰਾਸ ਤੇ ਜਮਾ ਧੁਰ ਤੱਕ ਜਾ ਵੜੀ ਹੈਗੀ ਤੇ ਪਸ਼ੂ ਦੇ ਕੰਸੀਵਿੰਗ ਦੇ ਵੀ ਚਾਂਸ ਪੂਰੇ ਵੱਧ ਜਾਂਦੇ ਤੇ ਗੰਨ ਕ੍ਰਾਸ ਹੋਈ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।